ਹਾਂਜੀ ਸਰ, ਕੀ ਕਹਿਣਾ ਚਾਹੋਗੇ, ਦੀਵਾਲੀ ਦੇ ਤਿਉਹਾਰ ਆ ਰਿਹਾ?
ਦੀਵਾਲੀ ਦਾ ਪਵਿੱਤਰ ਤਿਉਹਾਰ ਸਾਰੇ ਹਿੰਦੁਸਤਾਨ ਦੇ ਵਿੱਚ ਖੁਸ਼ੀਆਂ ਔਰ ਖੇੜੇ ਲੈ ਕੇ ਆ ਰਿਹਾ। ਦੀਪਾਵਲੀ ਜਿਹੜੀ ਦੀਵਾਲੀ ਮਨਾਈ ਜਾਂਦੀ ਹੈ, ਇਹਦੇ ਬਹੁਤ ਵੱਡੇ ਮਹੱਤਵ ਨੇ ਹਿੰਦੁਸਤਾਨ ਦੇ ਵਿੱਚ। ਹਿੰਦੂ ਸਮੁਦਾਇ ਦੇ ਵਿੱਚ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਰਾਮ ਅਯੁੱਧਿਆ ਤੋਂ ਵਾਪਸ ਆਪਣਾ ਬਨਵਾਸ ਕੱਟ ਕੇ ਚੌਦਾਂ ਸਾਲ ਦਾ ਉਹ ਹਿੰਦੁਸਤਾਨ ਵਾਪਸ ਪਰਤੇ ਸੀ ਔਰ ਹਿੰਦੁਸਤਾਨ ਦੀ ਜਨਤਾ ਉਹਨਾਂ ਨੂੰ ਉਡੀਕ ਰਹੀ ਸੀ ਜਿਨ ਔਰ ਉਹਨਾਂ ਨੂੰ ਪਲਕਾਂ ਦੇ ਉੱਤੇ ਬਹਾਇਆ। ਉਸ ਖੁਸ਼ੀ ਦੇ ਵਿੱਚ ਉਹਨਾਂ ਨੇ ਦੀਵੇ ਬਾਲ ਕੇ ਦੀਵਾਲੀ ਮਨਾਈ। ਔਰ ਸਿੱਖ ਧਰਮ ਦੇ ਵਿੱਚ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ, ਜਿਹੜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਮੁਗਲ ਸਰਕਾਰ ਵੱਲੋਂ ਬੰਦ ਸਨ, ਉਹਨਾਂ ਦੀ ਰਿਹਾਈ ਵੀ ਇਸੇ ਦਿਨ ਹੋਈ ਔਰ ਉਹਨਾਂ ਦੀ ਰਿਹਾਈ ਇਕੱਲਿਆਂ ਦੀ ਨਹੀਂ ਹੋਈ। ਇਸ ਕਰਕੇ ਉਹ ਜਦੋਂ ਉਹਨਾਂ ਨੂੰ ਰਿਹਾ ਕਰਨ ਦਾ ਫੈਸਲਾ ਬਾਦਸ਼ਾਹ ਨੇ ਕੀਤਾ ਤਾਂ ਗੁਰੂ ਸਾਹਿਬ ਦਾ ਫੈਸਲਾ ਸੀ ਕਿ ਜਿੰਨੇ ਵੀ ਉੱਥੇ ਰਾਜੇ ਨੇ, ਬਵੰਜਾ ਰਾਜੇ ਕੈਦ ਸਨ ਉਸ ਸਮੇਂ ਕਿਲ੍ਹੇ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਇਹਨਾਂ ਸਾਰਿਆਂ ਨੂੰ ਰਿਹਾ ਕਰੋ। ਰਾਜੇ ਨੇ ਕਿਹਾ ਕਿ ਤੁਸੀਂ ਜਿਹੜੇ ਤੁਹਾਡਾ ਫੈਸਲਾ ਕੀਤਾ ਕਿ ਜਿਹੜੇ ਤੁਹਾਡਾ ਪੱਲਾ ਫੜ ਕੇ ਬਾਹਰ ਚਲੇ ਜਾਣਗੇ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਊਗਾ। ਗੁਰੂ ਸਾਹਿਬ ਨੇ ਬਵੰਜਾ ਕਲੀਆਂ ਵਾਲਾ ਇੱਕ ਚੋਲਾ ਸਮਾ ਕੇ ਉਹਨਾਂ ਦੇ ਚੋਲੇ ਨੂੰ ਫੜ ਕੇ ਬਵੰਜਾ ਦੇ ਬਵੰਜਾ ਰਾਜੇ ਉੱਥੇ ਆਏ। ਔਰ ਫਿਰ ਉਸ ਤੋਂ ਬਾਅਦ ਇਹ ਜਿਹੜੀ ਦੀਵਾਲੀ ਹੈ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਉਸ ਖੁਸ਼ੀ ਦੇ ਵਿੱਚ ਮਨਾਈ ਗਈ, ਗੁਰੂ ਸਾਹਿਬ ਦੀ ਰਿਹਾਈ ਦੇ ਖੁਸ਼ੀ ਦੇ ਵਿੱਚ। ਔਰ ਇਸ ਤੋਂ ਇਲਾਵਾ ਵੀ ਵਾਤਾਵਰਨ ਦੇ ਪੱਖ ਤੋਂ ਅਗਰ ਅਸੀਂ ਦੇਖੀਏ, ਹੁਣ ਅਸੀਂ ਦੀਵਾਲੀ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ ਬਰੂਦ ਦੇ ਨਾਲ, ਪਟਾਕਿਆਂ ਰਾਹੀਂ। ਪਹਿਲਾਂ ਦੀਵਾਲੀ ਜਿਹੜੀ ਸੀ, ਸਰ੍ਹੋਂ ਦਾ ਤੇਲ ਪਾ ਕੇ ਜਦੋਂ ਦੀਵੇ ਬਾਲੇ ਜਾਂਦੇ ਸੀ, ਸਰ੍ਹੋਂ ਦਾ ਤੇਲ ਜਿਹੜਾ ਉਹ ਜਦੋਂ ਵਾਤਾਵਰਨ ਦੇ ਵਿੱਚ ਉਹਦੀ ਉੱਡਣ ਤੋਂ ਬਾਅਦ ਉਹਦੇ ਵੈਪਰ ਜਾਂਦੇ ਸੀ, ਕਣ ਜਾਂਦੇ ਸੀ, ਤਾਂ ਹਵਾ ਦੇ ਵਿੱਚ ਸ਼ੁੱਧਤਾ ਹੁੰਦੀ ਸੀ, ਆਕਸੀਜਨ ਵੱਧਦੀ ਸੀ। ਮੈਂ ਅੱਜ ਦੇ ਦਿਨ ਜਿੱਥੇ ਤੁਹਾਨੂੰ ਸਾਰਿਆਂ ਨੂੰ ਵੀ ਔਰ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਹੈ, ਮੇਰੇ ਹਲਕੇ ਦੇ ਲੋਕਾਂ ਨੂੰ, ਬਠਿੰਡੇ ਸ਼ਹਿਰ ਦੇ ਹਲਕੇ ਦੇ ਲੋਕਾਂ ਨੂੰ ਔਰ ਜਿੱਥੋਂ ਜਿੱਥੋਂ ਵੀ ਮੇਰੀ ਆਵਾਜ਼ ਜਾਂਦੀ ਹੈ, ਕੁੱਲ ਕਾਇਨਾਤ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਪਰਮਾਤਮਾ ਕਰੇ ਕਿ ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਆਵੇ, ਤਰੱਕੀ ਹੋਵੇ, ਤੰਦਰੁਸਤੀਆਂ ਆਉਣ, ਦੇਸ਼ ਖੁਸ਼ਹਾਲ ਹੋਵੇ, ਸਾਡੀ ਭਾਈਚਾਰਕ ਸਾਂਝ ਮਜ਼ਬੂਤ ਰਹੇ। ਅਸੀਂ ਲੜਾਈ ਝਗੜਿਆਂ ਤੋਂ ਪਾਸੇ ਹੋ ਕੇ ਇਸ ਦੀਵਾਲੀ ਨੂੰ ਮਨਾਈਏ ਔਰ ਆਪਣਾ ਜੀਵਨ ਜਿਹੜਾ ਹੈ ਅਗਲਾ ਉਸ ਨੂੰ ਅੱਗੇ ਵਧਾਉਣ ਦੇ ਲਈ ਯਤਨ ਕਰਦੇ ਰਹੀਏ। ਦੀਵਾਲੀ ਦੇ ਵਿੱਚ ਅਸੀਂ ਦੇਖਿਆ ਮੈਂ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਸਾਨੂੰ ਕਿਉਂ ਗੁਰੇਜ਼ ਕਰਨਾ ਚਾਹੀਦਾ। ਅਸੀਂ ਕੋਵਿਡ ਝੱਲ ਕੇ ਹਟੇ ਹਾਂ, ਸਾਡੀ ਪੀੜ੍ਹੀ ਹੈ ਜਿਹੜੀ, ਉਸ ਕੋਵਿਡ ਦੇ ਵਿੱਚ ਇੱਕ ਜਿਹੜਾ ਆਕਸੀਜਨ ਦਾ ਸਿਲੰਡਰ ਸੀ, ਉਹ ਲੈਣ ਪਿੱਛੇ ਸਿਫਾਰਸ਼ਾਂ 'ਤੇ ਜਿੰਨਾ ਮਰਜ਼ੀ ਪੈਸਾ ਲੋਕ ਚੱਕੀ ਫਿਰਦੇ ਸੀ, ਆਕਸੀਜਨ ਦਾ ਇੱਕ ਸਿਲੰਡਰ ਨਹੀਂ ਮਿਲਿਆ। ਪਰ ਅਸੀਂ ਪ੍ਰਦੂਸ਼ਣ ਦੇ ਨਾਲ ਕਿੰਨਾ ਵਾਤਾਵਰਨ ਗੰਧਲਾ ਕਰਕੇ ਆਕਸੀਜਨ ਨੂੰ ਖਰਾਬ ਕਰ ਰਹੇ ਹਾਂ, ਇਸ 'ਤੇ ਸਾਨੂੰ ਚਿੰਤਾ ਕਰਨੀ ਬਣਦੀ ਹੈ ਔਰ ਸਾਨੂੰ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਤਾਂ ਕਿ ਆਕਸੀਜਨ ਵਾਤਾਵਰਨ ਦੇ ਵਿੱਚ ਆ ਸਕੇ, ਅਸੀਂ ਤੰਦਰੁਸਤ ਰਹਿ ਸਕੀਏ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਇੱਕ ਵਾਰ ਫਿਰ ਦੀਵਾਲੀ ਦੀ, ਜਗਰੂਪ ਸਿੰਘ ਗਿੱਲ ਐਮ ਐਲ ਏ ਬਠਿੰਡਾ ਸ਼ਹਿਰੀ, ਦੀਵਾਲੀ ਦੀ ਸਮੁੱਚੇ ਹਲਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।